ਸਤਿ ਸ੍ਰੀ ਅਕਾਲ ਫਰੈਂਡਸ, ਮੇਰੇ ਚੈਨਲ Aao Punjabi Sikhiye ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਫਰੈਂਡਸ, ਅੱਜ ਆਪਾਂ ਕਰ ਰਹੇ ਹਾਂ ਪਾਠ ਨੌਂ, ਆਪਾਂ ਭਾਈ ਭਾਈ ਸਾਰੇ। ਠੀਕ ਹੈ, ਪਿਛਲੀ ਕਲਾਸ 'ਚ ਆਪਾਂ ਇਹ ਕਵਿਤਾ ਪੜ੍ਹੀ ਹੈ। ਇਸ ਵਿੱਚ ਕੀ ਦੱਸਿਆ ਹੈ? ਪੰਜਾਬੀ ਮਾਂ ਬੋਲੀ ਪ੍ਰਤੀ ਪਿਆਰ ਦੀ ਭਾਵਨਾ ਬਾਰੇ ਦੱਸਿਆ ਗਿਆ ਹੈ ਤੇ ਪੰਜਾਬੀ ਕਲਚਰ ਬਾਰੇ ਦੱਸਿਆ ਗਿਆ ਹੈ। ਪੰਜਾਬ ਵਿੱਚ ਕੀ ਕਰਦੇ ਆ ਲੋਕੀ, ਮੁੰਡੇ ਕੀ ਕਰਦੇ ਆ, ਕੁੜੀਆਂ ਕੀ ਕਰਦੀਆਂ। ਮੁੰਡੇ ਸੱਜ ਧੱਜ ਕੇ ਭੰਗੜਾ ਪਾਉਂਦੇ ਆ ਤੇ ਕੁੜੀਆਂ ਗਿੱਧਾ ਪਾਉਂਦੀਆਂ, ਹੈ ਨਾ? ਤੇ ਪੰਜਾਬ ਬਾਰੇ ਦੱਸਿਆ ਕਿ ਸਾਡਾ ਪੰਜਾਬ ਸਦਾ ਹੀ, ਇਸ ਜਿਹੜਾ ਸਾਡਾ ਪੰਜਾਬ ਹੈ, ਸਦਾ ਹੀ ਹੱਸਦਾ ਵਸਦਾ ਰਵੇ ਤੇ ਜਿਹੜੇ ਹਿੰਦੂ, ਮੁਸਲਿਮ, ਸਿੱਖ, ਈਸਾਈ ਜਿਹੜੇ ਸਾਰੇ ਹੈ, ਉਹ ਸਾਰੇ ਭਾਈ ਭਾਈ ਹੈ। ਭਾਈ ਮੀਨ ਭਰਾ, ਠੀਕ ਹੈ। ਤੇ ਚਲੋ ਆਪਾਂ ਇਹ ਲੈਸਨ ਦੇ ਕੁਐਸਚਨ ਆਨਸਰ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਦੱਸਦੀ ਹਾਂ ਤੁਹਾਨੂੰ ਕਿ ਇਹਦੇ ਵਿੱਚ ਮੈਂ ਸਹੀ ਵਿਕਲਪ ਚੁਣੋ ਕਰਕੇ ਲਿਖਿਆ ਹੈ, ਸ਼ਾਰਟ ਕਰਕੇ ਲਿਖਿਆ ਹੈ ਕੁਐਸਚਨ। ਵੈਸੇ ਮੈਂ ਤੁਹਾਨੂੰ ਪੂਰਾ ਕੁਐਸਚਨ ਦੱਸ ਦਿੰਦੀ ਹਾਂ, ਪੜ੍ਹ ਕੇ ਦੱਸ ਦਿੰਦੀ ਹਾਂ ਕਿ ਕੀ ਹੈ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਦਿੱਤੇ ਗਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਪਹਿਲਾ ਹੈ, ਭਾਈ ਸ਼ਬਦ ਦਾ ਕੀ ਅਰਥ ਹੈ? ਭਾਈ ਸ਼ਬਦ ਦਾ ਕੀ ਅਰਥ ਹੈ? ਆਦਮੀ, ਭਰਾ, ਦੁਸ਼ਮਣ ਕਿ ਗੁਆਂਢੀ? ਭਾਈ ਨੂੰ ਕਿਹਨੂੰ ਕਹਿੰਦੇ ਆ? ਹਿੰਦੂ, ਮੁਸਲਿਮ, ਸਿੱਖ, ਈਸਾਈ, ਭਾਈ ਭਾਈ ਸਾਰੇ। ਭਾਈ ਮਤਲਬ ਭਰਾ, ਠੀਕ ਹੈ। ਕੀ ਆ ਜਾਊਗਾ? ਭਰਾ। ਨੈਕਸਟ ਹੈ, ਪੰਜਾਬੀ ਬੋਲੀ ਕਿਹੋ ਜਿਹੀ ਬੋਲੀ ਹੈ? ਪੰਜਾਬੀ ਬੋਲੀ ਕਿਹੋ ਜਿਹੀ ਬੋਲੀ ਹੈ? ਪਹਿਲਾ ਹੈ ਮਿੱਠੀ ਤੇ ਪਿਆਰੀ, ਕੌੜੀ, ਰੁੱਖੀ ਕਿ ਔਖੀ? ਕੀ ਹੈ? ਪਤਾ ਹੋਣਾ ਚਾਹੀਦਾ ਹੈ ਨਾ। ਪੰਜਾਬੀ ਬੋਲੀ ਮਿੱਠੀ ਤੇ ਪਿਆਰੀ ਹੈ। ਫਿਰ ਹੈ, ਪੰਜਾਬੀ ਮੁੰਡੇ ਕਿਹੜਾ ਨਾਚ ਨੱਚਦੇ ਹਨ? ਕਿਹੜਾ ਨਾਚ ਨੱਚਦੇ ਪੰਜਾਬੀ ਮੁੰਡੇ? ਗਿੱਧਾ ਪਾਉਂਦੇ ਆ ਮੁੰਡੇ? ਮੁੰਡੇ ਮੀਨ ਲੜਕੇ। ਗਿੱਧਾ ਪਾਉਂਦੇ ਆ, ਕਿੱਕਲੀ ਪਾਉਂਦੇ ਆ, ਡਿਸਕੋ ਕਰਦੇ ਆ ਕਿ ਭੰਗੜਾ ਪਾਉਂਦੇ ਆ? ਕੀ ਪਾਉਂਦੇ ਆ? ਭੰਗੜਾ। ਕੀ ਆ ਜਾਊਗਾ ਇੱਥੇ? ਭੰਗੜਾ। ਨੈਕਸਟ ਹੈ, ਸਾਨੂੰ ਆਪਸ ਵਿੱਚ ਕਿਵੇਂ ਰਹਿਣਾ ਚਾਹੀਦਾ ਹੈ? ਲੜ ਝਗੜ ਕੇ, ਮਤਲਬ ਝਗੜਾ ਕਰਕੇ, ਰਲ ਮਿਲ ਕੇ, ਗੁੱਸੇ ਹੋ ਕੇ ਕਿ ਨਫ਼ਰਤ ਨਾਲ? ਕਿੱਦਾਂ ਰਹਿਣਾ ਚਾਹੀਦਾ ਹੈ? ਰਲ ਮਿਲ ਕੇ। ਇੱਥੇ ਆ ਜਾਊਗਾ ਤੇ ਅੱਗੇ ਸਹੀ ਦਾ ਨਿਸ਼ਾਨ ਆ ਜਾਊਗਾ, ਠੀਕ ਹੈ। ਤੇ ਚਲੋ ਜਲਦੀ ਨਾਲ ਨੋਟ ਕਰ ਲਓ, ਅੱਗੇ ਵੀ ਲਿਖ ਦਿੰਦੇ ਆ।
ਤੇ ਚਲੋ ਫਰੈਂਡਸ, ਅਗਲਾ ਕੁਐਸਚਨ ਦੇਖ ਲੈਂਦੇ ਹਾਂ। ਦੂਸਰਾ ਕੁਐਸਚਨ ਹੈ, ਹੇਠ ਲਿਖੇ ਸ਼ਬਦਾਂ ਦੇ ਸਮਾਨ ਲੈਆਤਮਕ ਸ਼ਬਦ ਲਿਖੋ। ਲੈਆਤਮਕ ਮਤਲਬ ਜਿਸ ਤਰ੍ਹਾਂ ਪਿੱਛੇ ਆਵਾਜ਼ ਸੇਮ ਆਣੀ ਚਾਹੀਦੀ ਹੈ, ਠੀਕ ਹੈ? ਜਿਸ ਤਰ੍ਹਾਂ ਭਾਈ, ਆਈ ਜਿਸ ਤਰ੍ਹਾਂ ਹੈ, ਹਨਾ, ਸੇਮ ਜੋ ਪਿੱਛੇ ਵਾਲਾ ਹੈ, ਲੈ ਕਿਸ ਤਰ੍ਹਾਂ ਆਉਂਦੀ ਹੈ ਲੈ, ਠੀਕ ਹੈ, ਉਸੇ ਤਰ੍ਹਾਂ ਇਹ ਪਿੱਛੇ ਆਣਾ ਚਾਹੀਦਾ। ਕੋਈ ਵੀ ਤੁਸੀਂ ਲਿਖ ਸਕਦੇ ਹੋ, ਭਾਈ, ਖਾਈ, ਮਾਈ, ਹਨਾ, ਭਲਾਈ, ਇਸ ਤਰ੍ਹਾਂ ਦੇ ਤੁਸੀਂ ਲਿਖ ਸਕਦੇ ਹੋ। ਗੀਤ, ਅੱਗੇ ਹੈ ਗੀਤ ਰੀਤ, ਠੀਕ ਹੈ? ਗੀਤ ਦਾ ਕੀ ਆ ਜਾਊਗਾ? ਰੀਤ। ਭਾਈ ਦਾ ਕੀ ਆ ਜਾਊ? ਖਾਈ। ਗੀਤ, ਰੀਤ, ਮੀਤ, ਉਸ ਦੇ ਨਾਲ ਪਿੱਛੇ ਮੈਚ ਕਰਦੇ ਹੋਣੇ ਚਾਹੀਦੇ। ਜਿਸ ਤਰ੍ਹਾਂ ਈ ਦੀ ਆਵਾਜ਼ ਆਉਂਦੀ ਹੈ, ਗੀਤ, ਤ ਦੀ ਆਵਾਜ਼ ਆਉਂਦੀ ਤੇ ਕਿੱਦਾਂ ਆਉਣਾ ਚਾਹੀਦਾ ਹੈ ਨਾ। ਗਾਈਏ, ਨੱਚੀਏ, ਨੱਚੀਏ, ਏ ਦੀ ਆਵਾਜ਼ ਆਉਂਦੀ ਨਾ ਪਿੱਛੇ ਏ। ਫਿਰ ਅਗਲਾ ਵਸਦਾ, ਵਸਦਾ ਹੱਸਦਾ, ਵਸਦਾ ਹੱਸਦਾ, ਠੀਕ ਹੈ। ਮਨ ਤਨ ਧਨ, ਠੀਕ ਹੈ, ਮਨ ਦਾ ਤਨ ਆ ਜਾਊਗਾ। ਪ੍ਰਸ਼ਨ ਤੀਜਾ ਹੈ, ਹੇਠ ਲਿਖੇ ਕਾਵਿ ਸਤਰਾਂ ਪੂਰੀਆਂ ਕਰੋ। ਕਾਵਿ ਸਤਰਾਂ ਮੀਨਸ ਜਿਹੜੀਆਂ ਕਵਿਤਾ ਵਿੱਚੋਂ ਲਈਆਂ ਗਈਆਂ। ਹੱਸੀਏ, ਜਿੱਦਾਂ ਹੁਣ ਇਹ ਮੈਂ ਮੈਂ ਲਿਖ ਦਿੱਤਾ ਹੋਇਆ, ਇੱਥੇ ਡੈਸ਼ ਆ ਜਾਊਗੀ ਤੇ ਤੁਹਾਨੂੰ ਇੱਕ ਲਾਈਨ ਲਿਖੀ ਹੋਊਗੀ ਕਵਿਤਾ ਵਿੱਚੋਂ ਤੇ ਤੁਸੀਂ ਉਹਨੂੰ ਪੂਰਾ ਕਰਨਾ ਹੈ, ਠੀਕ ਹੈ। ਜਿਸ ਤਰ੍ਹਾਂ ਹੱਸੀਏ, ਨੱਚੀਏ, ਟੱਪੀਏ ਇਕੱਠੇ, ਡੈਸ਼, ਖਾਲੀ ਥਾਂ ਛੱਡ ਦਿੱਤੀ। ਉਹਦੇ ਤੇ ਤੁਸੀਂ ਅਗਲੀ ਲਾਈਨ ਉਹਦੀ ਭਰੋਗੇ, ਗਿੱਧੇ ਭੰਗੜੇ ਪਾਈਏ। ਹੱਸੀਏ, ਨੱਚੀਏ, ਟੱਪੀਏ ਇਕੱਠੇ, ਗਿੱਧੇ ਭੰਗੜੇ ਪਾਈਏ, ਠੀਕ ਹੈ। ਅਗਲਾ ਹੈ, ਇਹ ਹੈ ਮਨ ਨੂੰ ਮੋਹਣੀ ਬੋਲੀ। ਇਹ ਹੈ ਮਨ ਨੂੰ ਮੋਹਣੀ ਮੀਨ ਮਨ ਨੂੰ ਮੋਹਣ ਵਾਲੀ, ਚੰਗੀ ਲੱਗਣ ਵਾਲੀ, ਮਨ ਨੂੰ ਮੋਹਣ ਵਾਲੀ। ਇਹ ਹੈ ਮਨ ਨੂੰ ਮੋਹਣੀ ਬੋਲੀ, ਗੀਤਾਂ ਨਾਲ ਸ਼ਿੰਗਾਰੀ। ਗੀਤ ਮਤਲਬ ਇਹਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਹੈ, ਇਹ ਗੀਤਾਂ ਨਾਲ ਸ਼ਿੰਗਾਰੀ ਹੋਈ ਹੈ। ਸ਼ਿੰਗਾਰੀ ਮੀਨ ਸਾਜ ਸੱਜਾ ਕਰਨਾ, ਸੱਜੀ ਹੋਈ। ਸ਼ਿੰਗਾਰੀ ਮੀਨ ਸੱਜੀ ਹੋਈ ਹੈ, ਗੀਤਾਂ ਨਾਲ ਇਹ ਬੋਲੀ ਸੱਜੀ ਹੋਈ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਭਾਈ ਭਾਈ ਸਾਰੇ। ਸਮਝ ਆ ਗਈ? ਇਹ ਤਾਂ ਈਜ਼ੀ ਹੈ ਨਾ। ਹਿੰਦੂ, ਮੁਸਲਿਮ, ਸਿੱਖ, ਈਸਾਈ, ਭਾਈ ਭਾਈ ਸਾਰੇ। ਇਸ ਤਰ੍ਹਾਂ ਤੁਹਾਡੀ ਇਹ ਪੋਇਮ ਕੰਪਲੀਟ ਹੋ ਜਾਊਗੀ। ਜਿਹੜੇ ਵੀ ਬੱਚੇ ਐਗਜ਼ਾਮ ਦਊਗੇ, ਉਹਨਾਂ ਨੇ ਇਹ ਖਾਲੀ ਥਾਂ ਨੂੰ ਪੂਰਾ ਕਰਨਾ ਹੈ। ਜੋ ਜਦੋਂ ਵੀ ਇਹ ਤੁਹਾਨੂੰ ਕੁਐਸਚਨ ਆਊਗਾ ਤੇ ਤੁਸੀਂ ਇਹ ਖਾਲੀ ਥਾਂ ਪੂਰਾ ਕਰਨਾ ਹੈ। ਇਹ ਤਦ ਤੁਸੀਂ ਪੂਰਾ ਕਰ ਸਕਦੇ ਜੇ ਤੁਹਾਨੂੰ ਪੂਰੀ ਕਵਿਤਾ ਆਉਂਦੀ ਹੋਊਗੀ, ਯਾਦ ਹੋਊਗੀ। ਇਸ ਲਈ ਕਵਿਤਾ ਨੂੰ ਪੂਰੀ ਨੂੰ ਯਾਦ ਕਰਕੇ ਜਾਣਾ ਹੈ, ਠੀਕ ਹੈ ਫਰੈਂਡਸ? ਤੇ ਜਲਦੀ ਨਾਲ ਇਹ ਨੋਟ ਕਰ ਲਓ। ਅਗਲੇ ਕੁਐਸਚਨ ਹੋਰ ਦੇਖ ਲੈਂਦੇ ਆ, ਕਿਹੜੇ ਕਿਹੜੇ ਰਹਿ ਗਏ ਆਪਣੇ।
ਫਰੈਂਡਸ, ਚਲੋ ਦੇਖ ਲੈਂਦੇ ਹਾਂ ਅਗਲੇ ਕੁਐਸਚਨ ਵੀ। ਅਗਲਾ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਬੁੱਕ 'ਚ ਕੀ ਲਿਖਿਆ ਪ੍ਰਸ਼ਨ? ਪਾਠ ਦੇ ਆਧਾਰ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦਾਂ ਵਿੱਚ ਲਿਖੋ। ਠੀਕ ਹੈ, ਤੇ ਦੇਖਦੇ ਹਾਂ ਪਹਿਲਾ ਕੁਐਸਚਨ ਕੀ ਹੈ। ਕਵਿਤਾ ਵਿੱਚ ਕਿਹੜੇ ਗੀਤ ਗਾਉਣ ਦੀ ਗੱਲ ਕੀਤੀ ਗਈ ਹੈ? ਕਿਹੜੇ ਗੀਤ ਗਾਉਣ ਦੀ ਗੱਲ ਕੀਤੀ ਗਈ ਹੈ? ਕਵਿਤਾ ਵਿੱਚ ਪਿਆਰ ਭਰੇ ਗੀਤ ਗਾਉਣ ਦੀ ਗੱਲ ਕੀਤੀ ਗਈ ਹੈ। ਕੀ ਇਹ ਪਹਿਲੀਆਂ ਲਾਈਨਾਂ ਆਪਾਂ ਪੜ੍ਹੀਆਂ ਨਾ, ਆਪਾਂ ਸਾਰੇ ਭਾਈ ਭਾਈ ਗੀਤ ਪਿਆਰ ਦੇ ਗਾਈਏ, ਤੇ ਕੀ ਹੈ ਇਹੀ ਇਹਦੇ ਵਿੱਚ ਆਨਸਰ ਆ ਜਾਊਗਾ, ਕਵਿਤਾ ਵਿੱਚ ਪਿਆਰ ਭਰੇ ਗੀਤ ਗਾਉਣ ਦੀ ਗੱਲ ਕੀਤੀ ਗਈ ਹੈ। ਫਿਰ ਹੈ ਪੰਜਾਬ ਵਾਸੀਆਂ ਦੀ ਮਾਂ ਬੋਲੀ, ਪੰਜਾਬ ਵਾਸੀਆਂ ਦੀ ਮਾਂ ਬੋਲੀ ਕਿਹੜੀ ਹੈ ਤੇ ਇਹ ਕਿਸ ਨਾਲ ਸ਼ਿੰਗਾਰੀ ਹੋਈ ਹੈ? ਉੱਤਰ ਕੀ ਹੈ ਇਹਦਾ? ਪੰਜਾਬ ਵਾਸੀਆਂ ਦੀ ਮਾਂ ਬੋਲੀ ਕੀ ਹੈ? ਪੰਜਾਬੀ। ਮਾਂ ਬੋਲੀ ਪੰਜਾਬੀ ਹੈ ਤੇ ਇਹ ਪੰਜਾਬੀ ਗੀਤਾਂ ਨਾਲ ਸ਼ਿੰਗਾਰੀ ਗਈ ਹੈ। ਠੀਕ ਹੈ, ਜਿਸ ਤਰ੍ਹਾਂ ਲੋਕ ਗੀਤ ਹੋ ਗਏ ਹਨਾ, ਪੰਜਾਬ ਵਾਸੀਆਂ ਦੀ ਮਾਂ ਬੋਲੀ ਜਿਹੜੀ ਹੈ ਪੰਜਾਬੀ ਗੀਤਾਂ ਦੇ ਨਾਲ ਸ਼ਿੰਗਾਰੀ ਗਈ ਹੈ। ਅਗਲਾ ਹੈ ਪੰਜਾਬੀ ਮੁਟਿਆਰਾਂ ਤੇ ਪੰਜਾਬੀ ਗੱਭਰੂਆਂ ਦੇ ਲੋਕ ਨਾਚ ਕਿਹੜੇ-ਕਿਹੜੇ ਹਨ? ਕੀ ਇਹ ਪੰਜਾਬੀ ਜਿਹੜੀਆਂ ਕੁੜੀਆਂ ਕੀ ਕਰਦੀਆਂ ਵਿਆਹਾਂ ਵਿਆਹਾਂ 'ਚ? ਪੰਜਾਬੀ ਮੁਟਿਆਰਾਂ ਕੀ ਕਰਦੀਆਂ? ਗਿੱਧਾ ਹੁੰਦਾ ਸੀ ਨਾ ਪਹਿਲਾਂ ਸਕੂਲਾਂ ਕਾਲਜਾਂ 'ਚ ਵੀ ਗਿੱਧਾ ਪਾਉਂਦੇ ਹੁੰਦੇ ਸੀ ਕੁੜੀਆਂ, ਹਨਾ। ਬਹੁਤ ਸਾਰੇ ਸਕੂਲਾਂ 'ਚ ਹਜੇ ਵੀ ਹੈ ਇਹ ਕਿ ਮੁੰਡੇ ਕੁੜੀਆਂ ਜਿੱਦਾਂ ਐਨੂਅਲ ਡੇ 'ਚ ਹੋਇਆ, ਮੁੰਡੇ ਕੁੜੀਆਂ ਭੰਗੜਾ ਪਾਉਂਦੇ, ਆਪਣੇ ਆਪਣੇ ਸਟੇਟ ਵਾਈਜ਼ ਕਰਦੇ ਆ ਨਾ, ਸਾਰੇ ਪਰਫਾਰਮੈਂਸ ਦਿੰਦੇ ਆ ਨਾ। ਤੇ ਇਸੇ ਤਰ੍ਹਾਂ ਪੰਜਾਬ ਵਿੱਚ ਕੀ ਹੁੰਦਾ? ਪੰਜਾਬੀ ਮੁਟਿਆਰਾਂ ਦਾ ਗਿੱਧਾ ਤੇ ਪੰਜਾਬੀ ਗੱਭਰੂਆਂ ਦਾ ਭੰਗੜਾ। ਗੱਭਰੂ ਵੀ ਨੌਜਵਾਨ ਜਿਹੜੇ ਹੁੰਦੇ ਆ, ਪੰਜਾਬੀ ਗੱਭਰੂਆਂ ਦਾ ਭੰਗੜਾ ਪ੍ਰਸਿੱਧ ਲੋਕ ਨਾਚ ਹੈ। ਸਮਝ ਆ ਗਈ ਫਰੈਂਡਸ? ਤੇ ਇਸ ਦਾ ਇੱਕ ਹੋਰ ਕੁਐਸਚਨ ਹੈ, ਇੱਥੇ ਜਗ੍ਹਾ ਨਹੀਂ ਸੀ ਤਾਂ ਮੈਂ ਅੱਗੋਂ ਇਹ ਲਿਖ ਲਓ, ਅੱਗੇ ਹੋਰ ਲਿਖ ਦਿੰਦੀ ਹਾਂ ਅਗਲਾ ਕੁਐਸਚਨ ਵੀ। ਅਗਲਾ ਆਪਣਾ ਰਹਿ ਗਿਆ ਸੀ ਨਾ ਚੌਥੇ ਦਾ ਹੀ ਅਗਲਾ ਕੁਐਸਚਨ ਹੈ, ਹਿੰਦੂ, ਮੁਸਲਿਮ, ਸਿੱਖ ਅਤੇ ਈਸਾਈ ਦਾ ਆਪਸ ਵਿੱਚ ਕਿਹੋ ਜਿਹਾ ਰਿਸ਼ਤਾ ਹੈ? ਕਿਹੋ ਜਿਹਾ ਰਿਸ਼ਤਾ ਹੈ? ਹਿੰਦੂ, ਮੁਸਲਿਮ, ਸਿੱਖ ਤੇ ਈਸਾਈ ਦਾ ਆਪਸ ਵਿੱਚ ਭਾਈ ਭਾਈ ਵਾਲਾ ਰਿਸ਼ਤਾ ਹੈ। ਕਹਿੰਦੇ ਨਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ, ਹਨਾ। ਆਪਸ ਵਿੱਚ ਕੀ ਹੈ ਇਹਨਾਂ ਦਾ ਰਿਸ਼ਤਾ? ਹਿੰਦੂ, ਮੁਸਲਿਮ, ਸਿੱਖ ਤੇ ਈਸਾਈ ਦਾ ਆਪਸ ਵਿੱਚ ਕਿਹੜਾ ਰਿਸ਼ਤਾ ਹੈ? ਭਾਈ ਭਾਈ ਵਾਲਾ ਰਿਸ਼ਤਾ ਹੈ। ਅਗਲਾ ਕੁਐਸਚਨ ਦੇਖ ਲੈਂਦੇ ਆ, ਹੇਠ ਲਿਖੇ ਸ਼ਬਦਾਂ ਦੇ ਸਹੀ ਵਿਰੋਧੀ ਸ਼ਬਦ ਚੁਣ ਕੇ ਲਿਖੋ। ਇਹਦੇ ਵਿੱਚ ਹੁਣ ਤੁਸੀਂ ਵਿਰੋਧੀ ਮੀਨ ਉਲਟੇ ਸ਼ਬਦ, ਵਿਰੋਧੀ ਸ਼ਬਦ ਚੁਣਨੇ ਆ। ਜਿਸ ਤਰ੍ਹਾਂ ਪਿਆਰ, ਪਿਆਰ ਮੋਹ ਨੂੰ ਵੀ ਪਿਆਰ ਹੀ ਕਹਿੰਦੇ ਆ, ਸਤਿਕਾਰ ਵੀ ਮੋਹ ਨੂੰ ਹੀ ਪਿਆਰ ਨੂੰ ਹੀ ਕਹਿੰਦੇ ਆ, ਹਨਾ। ਸਤਿਕਾਰ, ਕਿਸੇ ਨਾਲ ਪਿਆਰ ਕਰਨਾ ਚਾਹੀਦਾ, ਮੋਹ ਵੀ ਪਿਆਰ ਨੂੰ ਕਹਿੰਦੇ। ਤੇ ਇਹਦਾ ਉਲਟਾ ਕੀ ਆ ਜਾਊਗਾ? ਨਫ਼ਰਤ।
ਕੀ ਆ ਜਾਊਗਾ ਉਲਟਾ ਇਹਦਾ? ਨਫ਼ਰਤ। ਇਹਨੂੰ ਆਪਾਂ ਸਰਕਲ ਕਰ ਦਵਾਂਗੇ। ਫਿਰ ਹੈ ਹੱਸਣਾ। ਹੱਸਣੇ ਦਾ ਉਲਟਾ ਕੀ ਆ ਜਾਊਗਾ? ਨੱਚਣਾ ਵੀ ਨਹੀਂ ਹੁੰਦਾ, ਟੱਪਣਾ ਵੀ ਨਹੀਂ ਹੁੰਦਾ। ਕੀ ਆ ਜਾਊਗਾ ਹੱਸਣਾ ਦਾ ਉਲਟਾ? ਰੋਣਾ। ਤੇ ਇਹਦੇ ਉੱਤੇ ਆਪਾਂ ਸਰਕਲ ਲਗਾ ਦੇਵਾਂਗੇ, ਹੱਸਣਾ, ਰੋਣਾ। ਫਿਰ ਹੈ ਮਿੱਠੀ। ਮਿੱਠੀ, ਸ਼ਹਿਦ, ਸ਼ਹਿਦ ਤਾਂ ਮਿੱਠਾ ਹੁੰਦਾ ਨਾ, ਮਿੱਠੀ ਨਹੀਂ ਕਹਿ ਸਕਦੇ ਨਾ। ਮਿੱਠੀ ਦਾ ਮਤਲਬ ਸ਼ਹਿਦ ਮਿੱਠਾ ਹੁੰਦਾ ਤੇ ਇਹਦਾ ਆਪੋਜ਼ਿਟ ਨਹੀਂ ਹੋ ਸਕਦਾ ਨਾ। ਬੋਲੀ, ਬੋਲੀ ਵੀ ਨਹੀਂ ਹੈ ਆਪੋਜ਼ਿਟ। ਮਿੱਠੀ, ਕੌੜੀ ਜਾਂ ਖੱਟੀ। ਕੀ ਆ ਜਾਊਗਾ? ਕੌੜੀ ਜਾਂ ਖੱਟੀ। ਇਹਦੇ ਤੇ ਆਪਾਂ ਸਰਕਲ ਲਗਾ ਦੇਵਾਂਗੇ। ਫਿਰ ਆ ਗਿਆ ਸੁੱਖ। ਸੁੱਖ ਦਾ ਕੀ ਆ ਜਾਊਗਾ ਉਲਟਾ? ਦੁੱਖ। ਇਹਦੇ ਤੇ ਸਰਕਲ ਆ ਜਾਊਗਾ। ਰੁੱਖ ਵੀ ਨਹੀਂ ਹੁੰਦਾ, ਸੁੱਖ ਦਾ ਉਲਟਾ ਰੁੱਖ ਹੁੰਦਾ ਕੋਈ? ਭੁੱਖ ਵੀ ਨਹੀਂ ਹੁੰਦਾ ਨਾ। ਸੁੱਖ, ਦੁੱਖ। ਸੁੱਖ ਦਾ ਕੀ ਆ ਜਾਊਗਾ? ਦੁੱਖ। ਫਿਰ ਆ ਗਿਆ ਵਸਣਾ। ਵਸਣਾ ਮੀਨ ਰਹਿਣਾ, ਠੀਕ ਹੈ, ਘਰ ਦੇ ਵਿੱਚ ਰਹਿਣਾ, ਵਸਣਾ। ਕਿਸੇ ਪਿੰਡ ਦੇ ਵਿੱਚ ਵਸ ਵਸ ਰਹੇ ਆ ਉਹ, ਪਿੰਡ ਦਾ ਨਾਂ ਦੱਸਦੇ ਆ ਨਾ ਕਿ ਇਸ ਪਿੰਡ ਵਿੱਚ ਉਹ ਵਸ ਰਹੇ ਹੈ ਨਾ। ਵਸਣਾ ਮੀਨ ਰਹਿਣਾ, ਵਸਣਾ। ਅੱਗੇ ਹੈ ਨੱਚਣਾ। ਨੱਚਣਾ ਆ ਸਕਦਾ ਇਹਦਾ ਉਲਟਾ? ਉੱਜੜਨਾ, ਭੱਜਣਾ। ਭੱਜਣਾ ਮਤਲਬ ਦੌੜਨਾ। ਉੱਜੜਨਾ, ਵਸਣਾ, ਉੱਜੜਨਾ ਮਤਲਬ ਕੁਛ ਨਹੀਂ ਰਹਿਣਾ ਉੱਥੇ। ਵਸਣਾ ਦਾ ਉਲਟਾ ਕੀ ਆ ਜਾਊਗਾ? ਉੱਜੜਨਾ, ਠੀਕ ਹੈ। ਮਤਲਬ ਜਿੱਥੇ ਸਾਰਾ ਕੁਝ ਤਹਿਸ ਨਹਿਸ ਹੋ ਜਾਏ, ਉਹਨੂੰ ਕਹਿੰਦੇ ਉੱਜੜਨਾ, ਠੀਕ ਹੈ। ਕੁਝ ਵੀ ਨਹੀਂ ਆ ਉੱਥੇ, ਉਜੜਿਆ ਹੋਇਆ ਘਰ ਹੈ ਨਾ, ਇਸ ਤਰ੍ਹਾਂ ਬੋਲਦੇ ਨੇ ਕਿ ਉੱਥੇ ਕੋਈ ਵੀ ਨਹੀਂ ਰਹਿੰਦਾ। ਵਸਣਾ, ਇਹਦਾ ਆਪੋਜ਼ਿਟ ਉੱਜੜਨਾ, ਮਤਲਬ ਜਿੱਥੇ ਕੋਈ ਵੀ ਨਾ ਰਹਿੰਦਾ ਹੋਵੇ, ਠੀਕ ਹੈ, ਉੱਜੜਨਾ। ਤੇ ਫਰੈਂਡਸ, ਇੱਥੇ ਸਾਡੀ ਇੱਕ ਕਲਾਸ ਖਤਮ ਹੁੰਦੀ ਹੈ ਤੇ ਅਗਲੀ ਕਲਾਸ 'ਚ ਆਪਾਂ ਫੇਰ ਮਿਲਾਂਗੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਸ਼ੇਅਰ ਕਰ ਦੇਣਾ। ਤਾਂ ਤਦ ਤੱਕ ਲਈ okay friends, bye bye, take care, thank you friends.